ਸਿਰਫ 800 ਮੀਟਰ ਉੱਥੇ ਪਾਕਿਸਤਾਨ ਦਾ ਬਾਰਡਰ ਹੈ ਜੀ। ਉਹ ਜਾਂਦੀ ਜਾਂਦੀ ਜੇ ਏਦਾਂ 800 ਮੀਟਰ ਪਾਰ ਹੋ ਗਈ, ਫੇਰ ਕੀ ਕਰੋਗੇ ਤੁਸੀਂ? ਫੇਰ ਕਹਿੰਦੇ ਸਾਡਾ ਰਾਹੁਲ ਗਾਂਧੀ ਪਾਕਿਸਤਾਨ ਭੇਜਤਾ। ਐਵੇਂ ਛੋਟੇ ਛੋਟੇ ਅਫਸਰਾਂ ਨਾਲ ਬਹਿਸੀ ਜਾਂਦੇ ਆ ਇੱਥੇ। ਨਾ, ਭਗਵੰਤ ਮਾਨ ਨੇ ਲਿਆਂਦਾ ਇਹ ਹੜ੍ਹ। ਤੇ ਮੈਂ ਪਹਾੜ ਸੁੱਖੂ ਤੋਂ ਉਧਾਰੇ ਲੈ ਕੇ ਆਇਆ, ਉੱਥੋਂ ਪਹਾੜਾਂ ਦੇ ਪਹਾੜ ਆ ਗਏ। ਉੱਥੇ ਫਿਰ ਹੋ ਗਿਆ ਕੰਮ ਪ੍ਰਬੰਧ ਤੁਹਾਡਾ? ਉੱਥੇ ਤਾਂ ਤੁਹਾਡੀ ਸਰਕਾਰ ਆ, ਉੱਥੇ ਰੋਕ ਲੈਂਦੇ, ਉੱਥੇ ਡੀਸਿਲਟਿੰਗ ਨਹੀਂ ਕੀਤੀ। ਡੀਸਿਲਟਿੰਗ ਦਾ ਕਾਨੂੰਨ ਕਿਹਨੇ ਬਣਵਾਇਆ ਜੀ? ਕਾਂਗਰਸ ਨੇ। ਇਹ ਕਹਿ ਕੇ ਰਣਜੀਤ ਸਾਗਰ ਡੈਮ 524 ਤੱਕ ਜਾਊਗਾ ਤਾਂ ਉਹ ਤੋਂ ਬਾਅਦ ਫਿਰ ਪਾਣੀ ਛੱਡਾਂਗੇ। ਇਹ ਕਾਂਗਰਸ ਨੇ ਲਿਖਿਆ ਹੋਇਆ ਹੈ, ਕਾਂਗਰਸ ਦੀ ਸਰਕਾਰ ਵੇਲੇ। ਇਹ 3 ਸਾਲਾਂ 'ਚ ਹੀ ਹੋ ਗਿਆ ਸਾਰਾ ਕੁਝ, ਇਹ ਤੋਂ ਪਹਿਲਾਂ ਕਦੇ ਕੁਝ ਹੋਇਆ ਹੀ ਨਹੀਂ ਸੀ। ਹਰ ਗੱਲ ਤੇ, ਹਰ ਗੱਲ ਤੇ ਨਾ ਰਾਜਨੀਤੀਆਂ ਕਰੋ, ਕਿਉਂਕਿ ਅਸੀਂ ਅੰਕੜਿਆਂ ਨਾਲ ਬੋਲਦੇ ਹਾਂ। ਐਲਓਪੀ ਸਾਹਿਬ ਨੇ ਕਿਹਾ ਕਿ ਤੁਸੀਂ ਤਾਂ ਚਿੱਠੀ ਨਹੀਂ ਲਿਖੀ, ਤੁਸੀਂ ਤਾਂ ਚਿੱਠੀ ਇੰਨੀ ਤਰੀਕ ਨੂੰ ਲਿਖੀ ਹੈ। ਸਰ, ਡੀਸਿਲਟਿੰਗ ਦੀਆਂ ਚਿੱਠੀਆਂ ਦੀ ਵੀ ਦੱਸ ਦਿੰਦਾ ਤੁਹਾਨੂੰ ਮੈਂ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਕਿਹਾ ਕਿ ਘੱਗਰ 'ਚ ਡੀਸਿਲਟਿੰਗ ਨਹੀਂ ਕੀਤੀ। ਇਹ ਤੁਹਾਡੇ ਐਮਐਲਏ ਨੇ ਦੱਸਿਆ, ਘੱਗਰ ਦੇ ਵਿੱਚ ਡੀਸਿਲਟਿੰਗ ਕੀਤੀ ਹੈ, ਘੱਗਰ ਡੀਸਿਲਟਿੰਗ ਕਰਕੇ ਹੀ ਬਚਿਆ। ਸਰ, 13 ਵਾਰ ਘੱਗਰ ਟੁੱਟਿਆ, 13 ਵਾਰ। ਇਸ ਵਾਰ ਪਹਿਲੀ ਵਾਰ ਹੈ ਪਾਣੀ ਸਭ ਤੋਂ ਵੱਧ ਹੈ, ਪਰ ਘੱਗਰ ਚੋਂ ਇੱਕ ਬੂੰਦ ਵੀ ਓਵਰਫਲੋ ਇੱਧਰਲੇ ਪਾਸੇ ਨਹੀਂ ਹੋਇਆ, ਕਿਉਂਕਿ ਅਸੀਂ ਉਹ ਇਤਿਹਾਸ ਦੇ ਵਿੱਚ ਇੰਨਾ ਪਾਣੀ ਨਹੀਂ ਆਇਆ ਕਦੇ, ਪਰ ਘੱਗਰ ਸੇਫ ਲੰਘ ਗਿਆ ਜੀ। ਆਹ ਮੰਤਰੀ ਸਾਹਿਬ ਦਾ ਏਰੀਆ ਘੱਗਰ ਦਾ ਹੀ ਹੈ। ਫਿਰ ਉਹ ਕਹਿੰਦੇ ਵੀ ਡਰੇਨਾਂ ਦੀ ਸਫਾਈ, ਡਰੇਨਾਂ ਦੀ ਸਫਾਈ 'ਚ ਇਹ ਦੱਸ ਦਿੰਦੇ ਆ ਕਿ ਇਹਨਾਂ ਦੀ ਗਵਰਨਮੈਂਟ ਵੇਲੇ ਕਿੰਨੇ ਕਿਲੋਮੀਟਰ ਕੀਤਾ ਗਿਆ। ਸੁਣ ਕੇ ਜਾਇਓ, ਜੇ ਤੁਸੀਂ ਅਕਸਰ ਟਾਈਮ ਤੋਂ ਪਹਿਲਾਂ ਆਪਦਾ ਬੋਲ ਕੇ ਚਲੇ ਜਾਂਦੇ ਹੋ। ਖੈਰ, ਉਹ ਤਾਂ ਆਇਆ ਹੀ ਨਹੀਂ ਅੱਜ ਜਿਹੜਾ ਬੋਲ ਕੇ ਚਲਾ ਜਾਂਦਾ। ਉਹ ਤਾਂ ਕਿਤੇ ਕਸੌਲੀ ਕਸੂਲੀ ਕੰਨੀ ਫਿਰਦਾ ਹੋਣਾ, ਤਾਂ ਕਹਿੰਦਾ ਮੈਨੂੰ ਫੜਨਗੇ, ਐਵੇਂ ਡਰ ਪਿਆ ਪਿਆ। ਅਸੀਂ ਕੁਝ ਨਹੀਂ ਕਹਿੰਦੇ ਕਿਸੇ ਨੂੰ ਬਿਨਾਂ ਕਿਸੇ ਸਬੂਤ ਤੋਂ। ਸੋ ਡੀਸਿਲਟਿੰਗ ਦੀ ਜੀ 60 ਸਾਲਾਂ ਤੋਂ ਭਾਖੜਾ ਜਾਂ ਪੌਂਗ ਡੈਮ ਦੀ ਕਦੇ ਡੀਸਿਲਟਿੰਗ ਨਹੀਂ ਹੋਈ ਜੀ। ਨਾ ਕਦੇ ਸਫਾਈ ਹੋਈ, ਨਾ ਕਦੇ ਮਾਧੋਪੁਰ ਵਾਲੇ ਕੋਈ ਉਹਦੀ ਗਰੀਸਿੰਗ ਹੋਈ ਹੈ। ਅਸੀਂ ਐਸਓਪੀ ਬਣਾ ਕੇ ਹੁਣ ਕੀਤਾ ਜੀ। ਸਰਕਾਰਾਂ ਤਾਂ ਤਿੰਨ, ਜੇ ਮੇਰੇ ਕੋਲੇ ਐਸਡੀਆਰਐਫ ਦਾ ਇਹ ਕਹਿੰਦੇ ਨੇ 2001, ਉਦੋਂ ਨੂੰ ਕੈਲੈਮਿਟੀ ਰਿਲੀਫ ਫੰਡ ਕਹਿੰਦੇ ਸੀ, ਬਾਅਦ ਚ ਐਸਡੀਆਰਐਫ ਕਹਿਣ ਲੱਗ ਗਏ ਜੀ। 2001 ਤੋਂ 2025 ਤੱਕ ਦਾ ਮੇਰੇ ਕੋਲੇ 25 ਸਾਲ ਦਾ ਡਾਟਾ ਹੈ, ਜਿਹਦੇ ਚੋਂ 22 ਸਾਲ ਇਹਨਾਂ ਦੀਆਂ ਸਰਕਾਰਾਂ ਰਹੀਆਂ, 12 ਸਾਲ ਅਕਾਲੀ ਦਲ, 10 ਸਾਲ ਕਾਂਗਰਸ, ਇਹਨਾਂ ਨੇ ਵੀ ਵਰਤਿਆ ਉਹ। ਸਰ, ਟੋਟਲ 6190 ਕਰੋੜ ਰੁਪਇਆ ਸੈਂਟਰ ਚੋਂ ਆਇਆ 25 ਸਾਲਾਂ 'ਚ। ਆਹ ਅੰਕੜਾ ਹੈ ਮੇਰੇ ਕੋਲੇ।
ਓਪਨਿੰਗ ਬੈਲੈਂਸ ਨੂੰ ਦੇਖੀ ਜਾਂਦੇ ਆ, ਉਹਦੇ ਚ 2042 ਕਰੋੜ ਪੰਜਾਬ ਨੇ ਪਾਇਆ, 7123 ਉਹਦਾ ਵਿਆਜ ਹੈ। ਇਹ ਤਾਂ ਪੰਜਾਬ ਦਾ ਪੈਸਾ ਜੀ, 2000 ਤੇ 7100, ਇਹ ਤਾਂ ਪੰਜਾਬ ਦਾ ਪੈਸਾ ਹੈ। ਸੈਂਟਰ ਨੇ ਕਿੰਨਾ ਦਿੱਤਾ ਹੈ? ਜਿਹੜੇ ਕਹਿੰਦੇ ਆ ਕਿ 12,000 ਰੁਪਇਆ ਸੀ ਉੱਥੇ, ਅਸੀਂ ਪਹਿਲਾਂ ਹੀ ਭੇਜਤਾ ਸੀ। 6090 25 ਸਾਲਾਂ 'ਚ ਭੇਜਿਆ ਜਨਾਬ। ਆਹ ਅੰਕੜੇ ਪਏ ਮੇਰੇ ਕੋਲ। ਕਿਹੜੇ 12,000 ਦੀ ਗੱਲ ਕਰਦੇ ਆ? ਬਸ 12,000 ਕਿੱਥੇ ਗਿਆ, ਕਿੱਥੇ ਖਾ ਕੇ ਬੜੀਆਂ ਬਾਹਾਂ ਕੱਢ ਕੱਢ ਐਲਓਪੀ ਸਾਹਿਬ ਬੋਲਦੇ ਸੀਗੇ। ਪੈਸਾ ਕਿੱਥੇ? ਤੁਹਾਡੀਆਂ ਸਰਕਾਰਾਂ ਵੇਲੇ ਸੀ ਇਹ ਪੈਸਾ। ਮੈਂ ਦੱਸ ਦੇਣਾ ਕਿਹੜੇ ਕਿਹੜੇ ਸਾਲ ਦਾ ਪੁੱਛਣਾ ਤੁਸੀਂ।